ਕੋਲਕਾਤਾ ਵਿੱਚ ਵਾਪਰੇ ਸਮੂਹਕ ਰੇਪ ਦੇ ਰੋਸ ਵਜੋਂ ਅੱਜ ਪ੍ਰਤਾਪ ਨਗਰ ਪਟਿਆਲਾ ਇਲਾਕੇ ਵਿੱਚ ਉੱਘੀ ਸਮਾਜ ਸੇਵਿਕਾ ਮੋਨਿਕਾ ਸ਼ਰਮਾ ਦੀ ਸਰਪ੍ਰਸਤੀ ਹੇਠ ਵੱਖ-ਵੱਖ ਸਮਾਜਿਕ, ਧਾਰਮਿਕ, ਅਧਿਆਪਕ ਅਤੇ ਸਮੂਹ ਇਨਸਾਫ ਪਸੰਦ ਲੋਕਾਂ ਵੱਲੋਂ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਇਸ ਮਹਿਲਾ ਡਾਕਟਰ ਨਾਲ ਹੋਏ ਬਲਾਤਕਾਰ ਦੇ ਰੋਸ ਵਜੋਂ ਕੈਂਡਲ ਮਾਰਚ ਕੱਢਿਆ ਗਿਆ। ਇਹ ਕੈਂਡਲ ਮਾਰਚ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੇ ਗੇਟ ਤੋਂ ਸ਼ੁਰੂ ਹੋ ਕੇ ਪ੍ਰਤਾਪ ਨਗਰ ਮਾਰਕੀਟ ਵਿੱਚੋਂ ਹੁੰਦਾ ਹੋਇਆ ਕਾਕਾ ਕਲੋਨੀ ਵਿਖੇ ਜਾ ਸਮਾਪਤ ਹੋਇਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ, ਅਜਿਹੇ ਘਿਨਾਉਣੇ ਅਪਰਾਧ ਦੇ ਦੋਸ਼ੀਆਂ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ। ਉਹਨਾਂ ਮੰਗ ਕੀਤੀ ਜਲਦੀ ਤੋਂ ਜਲਦੀ ਸਾਰੇ ਦੋਸ਼ੀਆਂ ਨੂੰ ਫੜਨਾ ਚਾਹੀਦਾ ਹੈ। ਉਹਨਾਂ ਕਿਹਾ, ਪੱਛਮੀ ਬੰਗਾਲ ਸਰਕਾਰ ਅਜਿਹੇ ਦੋਸ਼ੀਆਂ ਨੂੰ ਬਚਾਉਣ ਲਈ ਕੋਸ਼ਿਸ਼ ਕਰ ਰਹੀ ਹੈ ਜੋ ਨਿੰਦਣਯੋਗ ਹੈ। ਉਹਨਾਂ ਆਖਿਆ, ਪੱਛਮੀ ਬੰਗਾਲ ਦੇ ਸਰਕਾਰੀ ਗੁੰਡਿਆਂ ਵੱਲੋਂ ਇਸ ਘਿਨਾਉਣੇ ਅਪਰਾਧ ਦੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੂਰੇ ਦੋਸ਼ੀਆਂ ਨੂੰ ਫੜਿਆ ਨਹੀਂ ਜਾ ਰਿਹਾ। ਸਰਕਾਰ ਨੇ ਵੱਖ-ਵੱਖ ਸਮੇਂ ਹੋਏ ਅਜਿਹੇ ਘਿਨਾਉਣੇ ਅਪਰਾਧਾਂ ਤੋਂ ਕੋਈ ਸਬਕ ਨਹੀਂ ਸਿੱਖਿਆ।
ਜੋ ਕਲਕੱਤਾ ਵਿੱਚ ਡਾਕਟਰ ਮੋਮਿਤਾ ਜੀ ਨਾਲ ਹੋਇਆ, ਉਹਦੇ ਵਾਸਤੇ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ। ਸਰ, ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਬਚਪਨ ਤੋਂ ਅਸੀਂ ਇਹੀ ਸੁਣਦੇ ਆ ਰਹੇ ਹਾਂ ਕਿ ਵੀ ਬੇਟੀ ਪੜ੍ਹਾਓ, ਬੇਟੀ ਬਚਾਓ ਆਪਣੇ ਸਮਾਜ ਵਿੱਚ, ਪਰ ਮੈਂ ਇਹ ਸੋਚ ਰਹੀ ਹਾਂ ਕਿ ਵੀ ਆਪਾਂ ਬੇਟੇ ਨੂੰ ਜ਼ਿਆਦਾ ਪੜ੍ਹਾ ਲਈਏ ਤਾਂ ਬੇਟੀ ਸ਼ਾਇਦ ਜ਼ਿਆਦਾ ਬਚ ਜਾਵੇ। ਤੇ ਪਰਵਰਿਸ਼ 'ਚ ਕਿਤੇ ਨਾ ਕਿਤੇ ਆਪਣੇ ਵੱਲੋਂ ਕਮੀ ਰਹਿ ਗਈ। ਜਿਸ ਜੇ ਆਪਾਂ ਹਰ ਬੱਚੇ ਨੂੰ, ਆਪਣੇ ਬੇਟੇ ਨੂੰ ਪਰਵਰਿਸ਼ ਅੱਛੀ ਦਈਏ ਤੇ ਉਹਨਾਂ ਨੂੰ ਸਟੱਡੀ ਵੱਲ ਜ਼ਿਆਦਾ ਧਿਆਨ ਦਈਏ ਤਾਂ ਮੇਰੇ ਖਿਆਲ ਨਾਲ ਜ਼ਿਆਦਾ ਅੱਛਾ ਹੋ ਜਾਏਗਾ। ਇਹ ਅਣਗਹਿਲੀ ਆਪਣੇ ਆਪਣੇ ਪ੍ਰਸ਼ਾਸਨ ਦੀ ਹੈ ਜੀ, ਇਹ ਅਣਗਹਿਲੀ ਆਪਣੇ ਪ੍ਰਸ਼ਾਸਨ ਦੀ ਹੈ। ਹੋਰ ਬਹੁਤ ਸਾਰੀਆਂ ਬਾਹਰ ਕੰਟਰੀਜ਼ ਨੇ ਜਿਨ੍ਹਾਂ 'ਚ ਇਹ ਮੌਕੇ ਤੇ ਹੀ ਉਹਨਾਂ ਨੂੰ ਸਜ਼ਾ ਮਿਲਦੀ ਹੈ।
ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਮੁੰਡੇ ਨੇ ਨਾ, ਉਹਨਾਂ ਨੂੰ ਅੰਦਰ ਬਿਠਾਉਣਾ ਸ਼ੁਰੂ ਕਰੋ। ਕੁੜੀਆਂ ਦਾ ਬਾਹਰ ਨਿਕਲਣਾ ਹੀ ਮੁਸ਼ਕਿਲ ਹੈ। ਛੋਟੀ ਤੋਂ ਲੈ ਕੇ ਵੱਡੀ ਤੱਕ ਕੋਈ ਕੁੜੀ ਬਾਹਰ ਨਹੀਂ ਨਿਕਲ ਸਕਦੀ। ਹਮ ਅਹ, ਪਤਾ ਪਾਬੰਦੀਆਂ ਜਿਹੜੀਆਂ ਹੁੰਦੀਆਂ ਨੇ, ਉਹ ਕੁੜੀਆਂ ਤੇ ਲੱਗਦੀਆਂ ਨੇ। ਜੇ ਉਹੀ ਪਾਬੰਦੀਆਂ ਮੁੰਡਿਆਂ ਤੇ ਲੱਗਣ ਤਾਂ ਸ਼ਾਇਦ ਇਹ ਕੁਝ ਨਾ ਹੋਵੇ।
ਘਟਨਾ ਬਹੁਤ ਦੁਖਦਾਈ, ਮੰਦਭਾਗੀ ਘਟਨਾ ਹੋਈ ਹੈ। ਜਿਹੜੇ ਆਪਣੀ ਸ- ਪੰਜਾਬ ਸਰਕਾਰ ਜਾਂ ਕੋਈ ਵੀ ਸਰਕਾਰਾਂ ਲਾ ਲਓ, ਇਹ ਦਰਿੰਦਿਆਂ ਨੂੰ ਖਾਲੀ ਛੱਡ ਦਿੰਦੀਆਂ ਨੇ, ਸਜ਼ਾ ਨਹੀਂ ਦਿੰਦੇ ਹੈਗੇ। ਇਸ ਕਰਕੇ ਖੁੱਲ੍ਹੇਆਮ ਘੁੰਮਦੇ ਨੇ ਔਰ ਆਪਣੇ ਦੋ ਸਾਲ ਦਾ, ਇੱਕ ਸਾਲ ਦਾ ਬੱਚਾ ਵੀ ਸੇਫ ਨਹੀਂ ਹੈਗਾ। ਮਤਲਬ ਜੇ ਆਪਾਂ ਇਹਦੇ ਤੇ ਆਵਾਜ਼ ਉਠਾਵਾਂਗੇ, ਸ਼ਾਇਦ ਕਿਤੇ ਇਹ ਚੀਜ਼ ਖਤਮ ਹੋ ਸਕਦੀ ਹੈ। ਜੇ ਸਾਰੀ ਦੁਨੀਆ ਦਾ ਏਕਾ ਹੋਊਗਾ, ਆਪਾਂ ਮੁੰਡਿਆਂ ਨੂੰ ਵੀ ਰੋਕਾਂਗੇ, ਆਪਣੇ ਬੱਚਿਆਂ ਨੂੰ ਵੀ। ਜਿਹਦੀ ਭੈਣ ਹੈ ਉਹਦੀ ਭੈਣ ਹੈ, ਬਾਕੀ ਕਿਸੇ ਦੀ ਕੋਈ ਭੈਣ ਨਹੀਂ ਹੈਗੀ। ਪਹਿਲਾਂ ਲੋਕਾਂ ਨੂੰ ਆਪਣੇ ਉਹ ਹੁੰਦੀਆਂ ਸੀ ਰਿਸ਼ਤੇਦਾਰੀਆਂ, ਆਪਾਂ ਰਿਸ਼ਤੇਦਾਰੀ ਚ ਮਾਮੇ, ਤਾਏ, ਚਾਚੇ ਜਾਂਦੇ ਹੁੰਦੇ ਸੀ ਕਿ ਕੁੜੀਆਂ ਨੂੰ ਭੈਣਾਂ ਮੰਨਦੇ ਹੁੰਦੇ ਸੀ, ਲੇਕਿਨ ਅੱਜ ਕੱਲ ਉਹ ਵੀ ਖਤਮ ਹੋ ਗਿਆ। ਮਾਸੀ ਦੇ ਮੁੰਡੇ ਨਾਲ ਵਿਆਹ ਕਰ ਲਿਆ, ਮਾਮੇ ਦੇ ਮੁੰਡੇ ਨਾਲ ਵਿਆਹ ਕਰ ਲਿਆ, ਇਹ ਚੀਜ਼ਾਂ ਆਪਾਂ ਹੀ ਨਹੀਂ ਰੋਕ ਰਹੇ, ਕਿਉਂਕਿ ਇਹ ਚੀਜ਼ਾਂ ਕਿਉਂ ਵੱਧ ਰਹੀਆਂ ਅੱਗੇ? ਬਲਾਤਕਾਰੀ ਇਸੇ ਚੀਜ਼ਾਂ ਨਾਲ ਵੱਧ ਰਹੀਆਂ ਨੇ। ਜ਼ਰੂਰੀ ਨਹੀਂ ਹੈ ਕੁੜੀ ਨੇ ਛੋਟੇ ਕੱਪੜੇ ਪਾਏ ਨੇ ਤਾਂ ਤਾਂ ਉਹ ਗਲਤ ਹੈ, ਲੇਡੀਜ਼ ਨੇ ਗਲਤ ਕੱਪੜੇ ਪਾਏ ਤਾਂ ਉਹ ਗਲਤ ਗਲਤ ਹੈ। ਇਹ ਗਲਤ ਨਹੀਂ ਹੈ। ਵਿਡੋ ਗਲਤ ਨਹੀਂ ਹੈ। ਕਹਿ ਦਿੰਦੇ ਨੇ ਵਿਡੋ ਨੇ ਪਿੱਛੇ ਆ ਕਰ ਲਿਆ, ਉਹ ਕਰਤਾ, ਇਹ ਚੀਜ਼ ਕੋਈ ਗਲਤ ਨਹੀਂ ਹੈ। ਇਹ ਸਿਰਫ ਆਪਣੇ ਸਮਾਜ ਦੀ ਗੰਦੀ ਸੋਚ ਹੈ। ਜਿੰਨਾ ਚਿਰ ਇਹ ਸੋਚ ਬਦਲੀ ਬਦਲੇਗੀ ਨਹੀਂ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਪ੍ਰਸ਼ਾਸਨ ਦਾ
ਪ੍ਰਸ਼ਾਸਨ ਦਾ ਡਰ ਜ਼ਰੂਰੀ ਹੈ। ਅਗਰ ਇੱਕ ਬੰਦੇ ਨੇ ਕਰਤਾ, ਉਹਨੂੰ ਥਾਂ ਤੇ ਗੋਲੀ ਮਾਰ ਦੋ, ਦੂਜੇ ਬੰਦੇ ਨੂੰ ਤਾਂ ਡਰ ਹੋਊਗਾ। ਜਦੋਂ ਆਪਾਂ ਉਸ ਬੰਦੇ ਨੂੰ, ਅਪਰਾਧੀ ਨੂੰ ਛੱਡ ਦਾਂਗੇ ਤਾਂ ਉਹ- ਉੱਥੇ ਕੁਝ ਨਹੀਂ ਹੋ ਸਕਦਾ।
ਜਦੋਂ ਆਪਾਂ ਭਾਰਤ ਦੀ ਗੱਲ ਕਰਦੇ ਹਾਂ ਤਾਂ ਅੰਕੜੇ ਦੱਸਦੇ ਨੇ ਹਰ ਸੋਲਾਂ ਮਿੰਟ ਬਾਅਦ ਇੱਕ ਰੇਪ ਭਾਰਤ ਦੇ ਵਿੱਚ ਹੋ ਰਿਹਾ। ਕਿਤੇ ਨਾ ਕਿਤੇ ਤੀਜੇ ਦੇ ਵਿੱਚੋਂ ਹਰ ਤਿੰਨ ਦੇ ਵਿੱਚ ਇੱਕ ਔਰਤ ਹੈ, ਉਹਦੇ ਨਾਲ ਘਰੇਲੂ ਹਿੰਸਾ ਹਿੰਸਾ ਕਿਤੇ ਨਾ ਕਿਤੇ ਹੋ ਰਹੀ ਹੈ ਔਰ ਹੋ ਕਿਹਦੇ ਦੁਆਰਾ ਰਹੀ ਹੈ? ਜਿਹੜਾ ਸਭ ਤੋਂ ਨੇੜੇ ਦਾ ਪਾਰਟਨਰ ਹੈ। ਹੁਣ ਉਸ ਤੋਂ ਬਾਅਦ ਅਗਲੀ ਗੱਲ ਵੱਧ ਗਈ ਹੈ, ਜਦੋਂ ਭੈਣ ਭਰਾ ਰਿਸ਼ਤੇਦਾਰ, ਉੱਥੇ ਤੱਕ ਗੱਲ ਅੱਪੜ ਗਈ ਹੈ। ਪਰ ਜੋ ਘਟਨਾ ਇੱਕ ਵਾਪਰੀ ਹੈ ਕੋਲਕਾਤਾ ਦੇ ਵਿੱਚ, ਉਹ ਦਿਲ ਕੰਬਾਊ ਹੈ। ਇੱਕ ਐਸੀ ਘਟਨਾ ਜਿਹਨੇ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਨੂੰ ਝੰਜੋੜ ਕੇ ਰੱਖਤਾ। ਅੱਜ ਪ੍ਰਤਾਪ ਨਗਰ ਦੇ ਵਿੱਚ ਉੱਘੀ ਸਮਾਜ ਸੇਵਿਕਾ ਮੈਡਮ ਮੋਨਿਕਾ ਸ਼ਰਮਾ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਇਕੱਤਰ ਹੋਏ ਨੇ। ਉਹਨਾਂ ਨੇ ਇੱਥੇ ਅੱਜ ਕੈਂਡਲ ਮਾਰਚ ਕੱਢਿਆ ਤੇ ਨਾਲ ਇੱਕ ਲੋਕਾਂ ਨੂੰ ਜਾਗਰੂਕਤਾ ਸੁਨੇਹਾ ਦਿੱਤਾ ਹੈ। ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਹਾਂਜੀ ਸਰ, ਕਿਸ ਤਰ੍ਹਾਂ ਲੈ ਕੇ ਚੱਲਦੇ ਹੋ ਇਸ ਤਰੀਕੇ ਦੀ ਘਟਨਾਵਾਂ ਜਿਹੜੀਆਂ ਇੰਡੀਆ 'ਚ ਆਮ ਹੋ ਰਹੀਆਂ?
ਦੇਖੋ ਜੀ, ਇਹ ਅਹ, ਇਹਦੇ ਕਾਰਨ ਛੋਟੀਆਂ-ਛੋਟੀਆਂ ਘਟਨਾਵਾਂ ਤੋਂ ਸ਼ੁਰੂ ਹੁੰਦੇ ਨੇ। ਇਹ ਘਟਨਾ ਐਵੇਂ ਨਹੀਂ ਐਡੇ ਵੱਡੇ ਰੂਪ 'ਚ ਸਾਹਮਣੇ ਆਈ ਸਾਡੇ। ਇਹਦਾ ਪਹਿਲਾ ਸ਼ੁਰੂਆਤ ਸਾਡੇ ਘਰ ਦੇ ਵਿੱਚ ਹੈ। ਘਰਾਂ ਦੇ ਵਿੱਚ ਜਿਹੜਾ ਹੈਗਾ ਔਰਤ ਨੂੰ ਦਰਜਾ ਬਰਾਬਰ ਦਾ ਨਹੀਂ ਦਿੱਤਾ ਜਾਂਦਾ। ਅਸੀਂ ਆਮ ਦੇਖਦੇ ਹਾਂ ਕਿ ਪਹਿਲਾਂ ਉਹਨਾਂ ਨੂੰ, ਲੜਕੀਆਂ ਨੂੰ ਭਰਾਵਾਂ ਦੁਆਰਾ, ਮਾਤਾ ਪਿਤਾ ਦੁਆਰਾ ਸਨੱਬ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪਤੀ ਦੇ ਜਦੋਂ ਵੱਸ ਪੈ ਜਾਂਦੀ ਹੈ ਤਾਂ ਘਰੇਲੂ ਹਿੰਸਾ ਦੀਆਂ ਸ਼ਿਕਾਰ ਲਗਭਗ ਸੱਠ ਪਰਸੈਂਟ ਔਰਤਾਂ ਨੇ। ਜਦੋਂ ਪਤੀ ਦੁਆਰਾ ਜਾਂ ਸਹੁਰੇ ਪਰਿਵਾਰ ਦੁਆਰਾ ਕੁੱਟਮਾਰ ਕੀਤੀ ਜਾਂਦੀ ਹੈ ਅ, ਔਰਤ ਦੀ, ਪਤਨੀ ਦੀ, ਤਾਂ ਉਦੋਂ ਵੀ ਕਾਫੀ ਹੱਦ ਤੱਕ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਜਿਹੜਾ ਹੈਗਾ ਉਹ ਹੱਲਾਸ਼ੇਰੀ ਮਿਲਦੀ ਹੈ, ਕਿਉਂਕਿ ਉਹਦੇ ਖਿਲਾਫ ਕੋਈ ਸਾਹਮਣੇ ਨਹੀਂ ਆਉਂਦਾ, ਕਿਉਂਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਉਹ ਘਟਨਾਵਾਂ ਨੇ ਕੈਦ ਹੋ ਕੇ ਰਹਿ ਜਾਂਦੀਆਂ ਨੇ। ਤਾਂ ਸਾਨੂੰ ਆਪਣੀਆਂ ਬੱਚਿਆਂ ਨੂੰ ਵੀ ਇਸ ਗੱਲ ਦੇ ਲਈ ਜਿਹੜਾ ਹੈਗਾ ਟ੍ਰੇਨਡ ਕਰਨਾ ਪਊਗਾ, ਉਹਨਾਂ ਨੂੰ ਇਸ ਗੱਲ ਦੇ ਲਈ ਉਤਸ਼ਾਹਿਤ ਕਰਨਾ ਪਊਗਾ, ਉਹਨਾਂ ਨੂੰ ਇਸ ਗੱਲ ਦੀ ਸਿੱਖਿਆ ਦੇਣੀ ਪੈਣੀ ਹੈ ਕਿ ਜੇ ਤੁਹਾਡੇ ਨਾਲ ਕੋਈ ਹਿੰਸਾ ਹੁੰਦੀ ਹੈ ਤਾਂ ਤੁਸੀਂ ਕਾਨੂੰਨ ਦਾ ਸਹਾਰਾ ਲਓ ਜਾਂ ਤੁਸੀਂ ਆਪਣੇ ਮਾਪਿਆਂ ਨੂੰ ਦੱਸੋ। ਜੋ ਵੀ ਕਾਨੂੰਨੀ ਸਹਾਇਤਾ ਉਹ ਸਰਕਾਰ ਨੂੰ ਦੇਣੀ ਚਾਹੀਦੀ ਹੈ। ਤੇ ਇਸ ਦੇ ਖਿਲਾਫ ਨੇ ਜਿਹੜੇ ਘਰੇਲੂ ਹਿੰਸਾ ਦੇ ਖਿਲਾਫ ਜਾਂ ਇਸ ਤਰ੍ਹਾਂ ਦੇ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਦੇ ਖਿਲਾਫ ਜਦੋਂ ਤੱਕ ਸਖਤ ਸਜ਼ਾਵਾਂ ਦਾ ਪ੍ਰਬੰਧ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਹੈਗੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ। ਤੇ ਸਾਡੀ ਸਰਕਾਰ ਅੱਗੇ ਅਪੀਲ ਹੈ ਕਿ ਇਹ ਇਸ ਤਰ੍ਹਾਂ ਇਹਨਾਂ ਦੇ ਖਿਲਾਫ ਮਿਸਾਲੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਤਾਂ ਜੋ ਕਿਸੇ ਦਾ ਇਹ ਹਿੰਮਤ ਨਾ ਪਵੇ ਕਿ ਉਹ ਕਿਸੇ ਔਰਤ ਨੂੰ ਆਪਣਾ ਹਵਸ ਦਾ ਸ਼ਿਕਾਰ ਬਣਾ ਸਕੇ ਜਾਂ ਉਸ ਦੇ ਖਿਲਾਫ ਇਸ ਤਰ੍ਹਾਂ ਦਾ ਕੁਝ ਸੋਚ ਵੀ ਸਕੇ। ਆਪਾਂ ਦੇਖਦੇ ਹਾਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ ਕਿ ਉੱਥੇ ਬਲਾਤਕਾਰ ਦੀਆਂ ਘਟਨਾਵਾਂ ਜਾਂ ਰੇਪ ਦੀਆਂ ਘਟਨਾਵਾਂ, ਘਰੇਲੂ ਹਿੰਸਾ ਦੀਆਂ ਘਟਨਾਵਾਂ ਨਾ ਦੇ ਬਰਾਬਰ ਨੇ। ਤੇ ਇਹੀ ਮੰਗ ਸਾਡੀ ਭਾਰਤ ਸਰਕਾਰ ਤੋਂ ਵੀ ਹੈ, ਪੰਜਾਬ ਸਰਕਾਰ ਤੋਂ ਵੀ ਹੈ ਕਿ ਉਹ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਦਿਲ ਕੰਬਾਊ ਘਟਨਾਵਾਂ ਤੋਂ ਬਚਿਆ ਜਾ ਸਕੇ।
ਲਗਭਗ ਇੱਕ ਸੌ ਬਲਾਤਕਾਰ ਰੋਜ਼ ਦਾ ਹੁੰਦਾ, ਸਾਲ ਦੇ ਵਿੱਚ ਤੇਤੀ ਹਜ਼ਾਰ ਬਲਾਤਕਾਰ ਇਸ ਦੇਸ਼ 'ਚ ਹੁੰਦੇ ਨੇ। ਉਹ ਕਿਉਂ ਹੁੰਦੇ ਨੇ? ਸਾਡੀਆਂ ਸਰਕਾਰਾਂ, ਚਾਹੇ ਉਹ ਸਟੇਟਾਂ ਦੀਆਂ ਸਰਕਾਰਾਂ ਨੇ, ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਇਹਨਾਂ ਨੇ ਆਪਣੇ ਜਿਹੜੇ ਅੱਗੇ ਜਿਹੜੇ ਮੁੰਡੇ ਨੇ ਜਾਂ ਇਹਨਾਂ ਦੇ ਚੇਲੇ ਨੇ, ਉਹਨਾਂ ਨੂੰ ਇਸ ਤਰ੍ਹਾਂ ਛੱਡ ਰੱਖਿਆ ਮੈਦਾਨ ਦੇ ਵਿੱਚ, ਜੇ ਉਹ ਜੋ ਮਰਜ਼ੀ ਕਰੀ ਜਾਣ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਬਾਪ ਦਾਦੇ ਜਿਹੜੇ ਮੰਤਰੀ ਨੇ ਜਾਂ ਵੱਡੇ ਅਫਸਰ ਨੇ ਜਾਂ ਫੌਜ 'ਚ ਨੇ ਜਾਂ ਮਿਲਟਰੀ ਅਤੇ ਪੁਲਿਸ ਦੇ ਵੱਡੇ ਅਫਸਰ ਨੇ, ਉਹ ਸਾਰਿਆਂ ਨੂੰ ਉਹਨਾਂ ਤੇ ਛਤਰ ਛਾਇਆ ਹੈਗੀ ਆ, ਉਹ ਬੇਖੌਫ ਹੋ ਕੇ ਘੁੰਮਦੇ ਨੇ।
ਇਹਨਾਂ ਨੂੰ ਤਦੇ ਹਟਾਇਆ ਜਾ ਸਕਦਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ। ਸਾਡੇ ਇਕੱਠੇ ਹੋਣ ਦਾ ਅੱਜ ਵੀ ਇਹੀ ਮਕਸਦ ਆ। ਤੁਸੀਂ ਸਾਰੇ ਆਪਾਂ ਆਪਣੇ ਘਰਾਂ ਦੇ ਵਿੱਚ ਸਾਡੇ ਸਾਰਿਆਂ ਦੇ ਮਾਵਾਂ ਧੀਆਂ ਨੇ, ਭੈਣਾਂ ਨੇ, ਜਿਹੜੀ ਅੱਜ ਉਹ ਕਲਕੱਤਾ ਦੇ ਵਿੱਚ ਕਾਂਡ ਹੋਇਆ, ਉਸ ਤੋਂ ਬਾਅਦ ਵੀ ਰੋਜ਼ ਟੀਵੀ ਦੇ ਉੱਤੇ ਜਾਂ ਅਖਬਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ, ਤਿੰਨ ਤੋਂ ਚਾਰ ਖਬਰਾਂ ਇਹੀ ਹੁੰਦੀਆਂ ਨੇ ਕਿ ਵੀ ਅੱਜ ਫਲਾਣੀ ਥਾਂ ਤੇ ਤਿੰਨ ਸਾਲ ਦੀ ਬੱਚੀ ਦਾ ਬਲਾਤਕਾਰ ਕੀਤਾ ਗਿਆ, ਭਾਈ ਵੱਲੋਂ ਭੈਣ ਦਾ ਬਲਾਤਕਾਰ ਕੀਤਾ ਗਿਆ, ਬਾਪ ਵੱਲੋਂ ਧੀ ਦਾ ਬਲਾਤਕਾਰ ਕੀਤਾ ਗਿਆ। ਕਿੰਨੀ ਸ਼ਰਮ ਦੀ ਗੱਲ ਆ। ਸਾਨੂੰ ਇਹਨਾਂ ਨਮੋਸ਼ੀ ਵਾਲੀ ਜੋ ਜਿਹੜੀ ਗੱਲ ਹੈਗੀ ਆ, ਇਹਨਾਂ ਸਾਰਿਆਂ ਤੇ ਜਦੋਂ ਤੱਕ ਸਾਡੇ ਇੱਥੇ ਦੇਸ਼ ਦੇ ਵਿੱਚ ਸਖਤ ਕਾਨੂੰਨ ਨਹੀਂ ਬਣਦੇ, ਜਦੋਂ ਤੱਕ ਸਾਰੀਆਂ ਸਰਕਾਰਾਂ ਸਖਤ ਕਾਨੂੰਨ ਨਹੀਂ ਬਣਾਉਂਦੀਆਂ, ਅਜਿਹੇ ਬਲਾਤਕਾਰੀਆਂ ਨੂੰ ਫਾਂਸੀ ਦੀ ਸਜ਼ਾ ਨਹੀਂ ਹੁੰਦੀ, ਇਹ ਜਿਹੜੀ ਠੱਲ ਇਸ ਨੂੰ ਪੈਣ ਵਾਲੀ ਨਹੀਂ ਹੈ। ਇਹ ਠੱਲ ਉਦੋਂ ਹੀ ਪੈ ਸਕਦੀ ਆ ਜਿਵੇਂ ਹੁਣ ਕਲਕੱਤੇ ਵਾਲੀ ਭੈਣ ਦੇ ਨਾਲ ਬਲਾਤਕਾਰ ਤੋਂ ਬਾਅਦ ਪੂਰਾ ਦੇਸ਼ ਇਕੱਠਾ ਹੋਇਆ, ਸਾਨੂੰ ਐਸੇ ਤਰ੍ਹਾਂ ਇਕੱਠਾ ਹੋਣਾ ਪਊਗਾ। ਭਾਵੇਂ ਉਹ ਪ੍ਰਤਾਪ ਨਗਰ 'ਚ ਕਿਸੇ ਛੋਟੀ ਬੱਚੀ ਨਾਲ ਬਲਾਤਕਾਰ ਹੁੰਦਾ, ਚਾਹੇ ਮਾਡਲ ਟਾਊਨ 'ਚ ਹੁੰਦਾ, ਚਾਹੇ ਪਟਿਆਲੇ ਦੇ ਕਿਸੇ ਹਿੱਸੇ 'ਚ ਹੁੰਦਾ, ਸਾਨੂੰ ਇਕੱਠਾ ਹੋਣਾ ਚਾਹੀਦਾ। ਸਾਨੂੰ ਇਸ ਗੱਲ ਦੀ ਪੂਰਾ ਮਤਲਬ ਇਕੱਠੇ ਹੋ ਕੇ ਵਿਰੋਧ ਕਰਨਾ ਚਾਹੀਦਾ, ਤਾਂ ਹੀ ਅਸੀਂ ਇਹਨਾਂ ਚੀਜ਼ਾਂ ਨੂੰ ਮਤਲਬ ਜਿਹੜੀ ਹੈਗਾ ਠੱਲ ਪਾ ਸਕਦੇ ਹਾਂ। ਸੋ ਸਾਥੀਓ, ਅੱਜ ਤੁਸੀਂ ਇੱਥੇ ਆਏ ਛੋਟੇ ਜਿਹੇ ਸੱਦੇ ਤੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਕਰਦਾ ਅੱਗੇ ਤੋਂ ਵੀ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਐਸੇ ਤਰ੍ਹਾਂ ਇਕੱਠੇ ਹੋਵੋਗੇ। ਇੰਨੇ ਹੀ ਨਹੀਂ ਬਲਕਿ ਇਸ ਤੋਂ ਤਿੰਨ ਚਾਰ ਗੁਣਾ ਹੋਰ ਆਪਾਂ ਇਕੱਠੇ ਹੋ ਕੇ ਜਦੋਂ ਤੱਕ ਸਰਕਾਰ ਦੇ ਕੰਨਾਂ ਦੇ ਵਿੱਚ ਆਪਣੀ ਆਵਾਜ਼ ਨਹੀਂ ਪਹੁੰਚਾਵਾਂਗੇ, ਇਹ ਸਖਤ ਕਾਨੂੰਨ ਨਹੀਂ ਬਣਨਗੇ। ਸੋ।